ਸ਼ੂ ਨਚਨਾ ਦਿਨ ਰਹਿ ਨਾਗ ਬੰਗਾ ਦਿਨ ਰਹਿ ਤੇਰਾ ਨਾਮ ਮਥਾ ਨਾ ਵੱਲ ਗੁਰੂ ਰਾਮ ਦਾ ਸਿਲਕਾ ਦਾ ਦਰਬਾਰ ਸਾਹਿਬ ਮਥਾ ਟਿਕੜਾ ਅਸ਼ੀਰਵਾਦ ਲੈਣਾ ਅਸੀਂ ਵੱਲ ਜਿਹੜੀ ਇਲੈਕਸ਼ਨ ਹੋ ਕੇ ਠੀਕ ਆ ਔਰ ਪਲਮਾਤਪਾ ਨੇ ਬਹੁਤ ਕਿਰਪਾ ਕੀਤੀ ਬਹੁਤ ਅਮਸਰਿਆ ਨੇ ਪਿਆਰ ਦਿੱਤਾ ਗੱਲ ਗੱਲੀ ਜਿੱਥਾ ਆਦੀ ਨਹੀਂ ਗੱਲ ਪਿਆਰ ਦੀ ਆ ਅੰਮ੍ਰਿਤਸਰ ਦੇ ਲੋਕਾਂ ਨੇ ਇੰਨਾ ਕਿ ਪਿਆਰ ਦਿੱਤਾ ਕਿ ਮੈਂ ਦੱਸ ਨਹੀਂ ਸਕਦਾ ਜਦੋਂ ਅਸੀਂ 19 ਦੀ ਇਲੈਕਸ਼ਨ ਲੜੀ ਉਦੋਂ ਅਸੀਂ ਸਿਰਫ ਸਵਾ 5% ਬਲਕਿ ਜਿਹੜੀ ਵੋਟ ਲਈ ਸੀ ਉਹ ਦੱਸ ਅਸੀਂ 26.30% ਵੋਟ ਜਿਹੜੀ ਉਹ ਲਈ ਹੈ ਸੋ 5 ਸਾਲ ਦੇ ਵਿੱਚ ਅਸੀਂ ਪਾਰਟੀ ਦਾ ਗਰਾਫ ਜਿਹੜਾ ਉਹ ਬਹੁਤ ਉੱਪਰ ਖੜਿਆ ਸੋ ਉਹਦੇ ਕਰਕੇ ਸ਼ਗਧਾਨਾ ਕਰਨ ਆਏ ਗੁਰੂਬਾਰ ਅੱਜ ਦਾ ਸੱਚੇ ਪਾਤਸ਼ਾਹ ਕੋ ਅਸ਼ੀਰਵਾਦ ਲੈਣ ਆਏ ਆ ਉਹ ਇਹ ਇੱਕ ਬੰਦਾ ਵਾਦਾ ਜਿਹੜਾ ਮਸਾ ਦੇ ਲੋਕਾਂ ਦਾ ਕੀਤਾ ਕਿ ਮਸਾ ਦੇ ਜਿਹੜੇ ਬੁੱਧੇ ਆ ਸ਼ਾਇਦ ਦੇ بڑے ਵੱਡੇ ਬੁੱਧੇ ਉਹ ਮੁੱਦੇ ਜਿਹੜੇ ਹੁਣ ਅਸੀਂ ਹੱਲ ਕਰਾਂਗੇ ਅਸੀਂ ਉਹਨਾਂ ਜੋ ਨਹੀਂ ਜਿਹੜੇ ਵੋਟਾਂ ਲੈ ਕੇ ਮੁੜ ਕੇ ਵਾਪਸ ਚੱਲ ਜਾਣ ਨਾ ਮੈਂ ਮਤਲਬ ਜਿੱਤ ਲਈ ਬੰਨਾ ਚਾਹੁੰਦਾ ਨਾ ਮੈਂ ਪੂਰੀ ਬੰਨਾ ਚਾਹੁੰਦਾ ਇਹ ਵੋਟਾਂ ਲਈਆਂ ਤੇ ਜਹਾਜ ਤੇ ਚੜ ਕੇ ਗਾਉਂ ਜਾਓ ਆਪਾਂ ਬਕਾਇਦਾ ਅੰਬਸਰ ਦੇ ਵਿੱਚ ਕਿਉਂਕਿ ਆਪਣਾ ਕੱਲ ਵੀ ਇੱਥੇ ਹੀ ਇਹ ਨਾਲ ਪਿੰਡ ਹੈ ਇੱਕ ਵਧੀਆ ਦਫ਼ਤਰ ਬਣਾ ਕੇ ਅੰਬਸਰ ਦੇ ਲੋਕਾਂ ਦੇ ਜਿਹੜੇ ਮਸਲੇ ਉਹਨੂੰ ਮਤਲਬ ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰਾਂਗੇ ਕਈ ਬਹੁਤ ਸੀਰੀਅਸ ਮਸਲੇ ਨੇ ਜਿੱਦਾਂ ਸੀਵੜਾ ਇਹਦਾ ਮਸਲਾ ਬੜਾ ਗੰਭੀਰ ਮਸਲਾ ਉਹ ਪਾਣੀ ਜਿਹੜਾ ਸ਼ਹਿਰ ਦੇ ਲੋਕਾਂ ਨੂੰ ਚੰਗਾ ਪੀਣ ਉਹ ਇੱਕ ਮਸਲਾ ਉਹ ਸਾਡੇ ਮਸਲੇ ਜਿਹੜੇ ਹੱਲ ਕਰਦਾ ਸਰ ਪੇਰਾ 0 ਦਾ ਨਾਰਾ ਸੀਗਾ ਇਸ ਵਾਰ 13 0 ਦਾ ਨਾਰਾ ਕਿਹੜੇ ਕਾਰਨ ਕਰਕੇ ਕਿਉਂ ਦਿੱਤਾ ਕਿਉਂ ਦਿੱਤਾ ਸੀ 13 0 ਦਾ ਨਾ ਰਾ ਇਸ ਕਰਕੇ ਦਿੱਤਾ ਸੀਗਾ ਕਿ મોદી ਨੂੰ ਬਲਸੀ ਸਾਡਾ ਮੇਨ ਟੌਪ ਜਿਹੜਾ ਸੀਗਾ ਕਿ મોદી ਦੇ ਅੰਗੇਜ ਜਿਹੜਾ ਉਹਦੇ ਤੇ ਅਸੀਂ ਕਾਮਯਾਬ ਹੋਏ ਕੋਈ ਵੀ ਕਾਂਗਰਸ ਵੀ ਜੇ ਜਿੱਤੀ ਆ ਤੇ ਉਹ ਸਾਡੀ ਨੈਸ਼ਨਲ ਲੈਵਲ ਤੇ ਨਾ ਪਾਟਰਨ ਕੋਈ ਇਦਾਂ ਦੀ ਕੋਈ ਗੱਲ ਨਹੀਂ ਅਸੀਂ ਵਧੀਆ ਜਿਹੜਾ ਜਦੋਂ ਜੇ ਸਰਕਾਰ ਬਣੂਗੀ ਆਮ ਆਦਮੀ ਪਾਰਟੀ ਦਾ ਉੱਚ ਬਣਾ ਵੱਡਾ ਹਿੱਸਾ ਹੁਣ ਗਾਪੂਗਾ ਪਰ ਕਿਵੇਂ ਵੇਖਦੇ ਹੋ ਅੰਮ੍ਰਿਤਸਰ ਦੇ ਵਿੱਚ ਵੀ ਗੁਰਜੀਤ ਸਿੰਘ ਔਇਲਾ ਸਨ ਕੁਲਦੀਪ ਸਿੰਘ ਧਾਲੀਵਾਲ ਤੁਸੀਂ ਆਪ ਸੀਗੇ ਨਾਲ ਨੀਲ ਜੋਸ਼ੀ ਸੀਗੇ ਤੁਸੀਂ ਕਿੱਦਾਂ ਵੇਖਦੇ ਤੁਸੀਂ ਕਿੱਦਾਂ ਵੇਖਦੇ ਹੋ ਕਿ ਨਾ ਹੀ ਸ਼ਰਾਬ ਵੰਡੀ ਨਾ ਅਸੀਂ ਪੈਸੇ ਵੰਡੇ ਨਾ ਅਸੀਂ ਸੂਟ ਵੰਡੇ ਨਾ ਅਸੀਂ ਕੱਪੜੇ ਵੰਡੇ ਅਸੀਂ ਆਪਣੇ ਪ੍ਰੋਗਰਾਮ ਦੇ ਉੱਤੇ ਜੋ ਅਸੀਂ ਕੰਮ ਕੀਤਾ ਆਪਣੇ ਰਿਪੋਰਟ ਕਾਰਡ ਦੇ ਆਧਾਰ ਦੇ ਉੱਤੇ ਵੋਟ ਲਈ ਹੈ ਔਰ 211400 ਤੋਂ ਉੱਪਰ ਵੋਟ ਪਈ ਹੈ 5 ਸਾਲ ਚ ਜਦੋਂ ਪਿਛਲੀ ਵਾਰ ਮੈਂ ਆਪਾਂ ਨੂੰ ਸਾਡੀ 21 ਹਜ਼ਾਰ ਵੋਟ ਪਈ ਦੋ 214000 ਲੋਕਾਂ ਦੀ ਵੋਟ ਲੈਣੀ ਕੋਈ ਛੋਟੀ ਗੱਲ ਨਹੀਂ ਮੈਂ ਸਭ ਦਾ ਕਿ ਸਾਡੀ ਬਹੁਤ ਵੱਡੀ ਪ੍ਰਾਪਤੀ ਉਦੋਂ ਪ੍ਰਾਪਤੀ ਗੁਰੂ ਅਮਰਦਾਸ ਕਰਕੇ ਉਦੋਂ ਜਿੰਨਾ ਲੋਕਾਂ ਨੇ ਵੋਟਾਂ ਦਿੱਤੀਆਂ ਉਹ ਵੀ ਜਿੰਨਾਂ ਨੇ ਨਹੀਂ ਦਿੱਤੀਆਂ ਉਹ ਵੀ ਅਮਰ ਸਾਹਿਬ ਹਲ ਕਦੀ ਪਿੱਠ ਦੀ ਕਰਾਂਗੇ ਉਹ ਅਮਰ ਸਾਹਿਬ ਦੇ ਜਿੰਨੇ ਬਸ ਲਿਆ ਉਹਨਾਂ ਨੂੰ ਹੱਲ ਕਰਨ ਵਾਸਤੇ ਅੱਜ ਗੁਰੂ ਅਮਰਦਾਸ ਜੀ ਦਾ ਅਸ਼ੀਰਵਾਦ ਲੈਣ ਆਏ ਆਂ ਕਿ ਤੂੰ ਬਲ ਬਖਸ਼ ਕੇ ਆਪਾਂ ਅੰਬਸਰ ਦੇ ਮਸਲੇ ਜਿਹੜੇ ਸ਼ਹਿਰ ਦੇ ਮਸਲੇ ਆ ਉਹ ਅੰਬਸਰ ਸਾਹਿਬ ਵੀ ਕਹਿ ਰਹੇ ਹੁਣ ਜਿਹੜੇ ਕੈਂਡੀਡੇਟ ਸਾਡੇ ਕੋਲ ਸੀ ਉਹਨਾਂ ਨਾਲ ਮਿਲ ਕੇ ਕੰਮ ਕਰਾਂਗੇ। ਇਹ ਕੋਈ ਵਧੀਆ ਗੱਲ ਆ। ਉਹ ਕਰਦਗੇ ਤੇ ਚੰਗਾ ਸਭੋ ਸਾਰਿਆਂ ਦਾ ਸਾਂਝਾ ਸ਼ਹਿਰ ਕੋਈ ਕੋਈ ਵੱਖੋ ਵੱਖਰਾ ਥੋੜਾ ਸਰ ਦਾ ਸ਼ਹਿਰ ਕਰਨਾ ਚਾਹੀਦਾ। ਉਹ ਇਲਾ ਸਾਹਿਬ ਨੂੰ ਵਧਾਈ ਵੀ ਦੇਣੇ ਆ। ਉਹ ਨਾਲ ਉਹਨਾਂ ਨੇ ਵੀ ਕਹਾਗੇ ਕਿ ਬੜੇ ਪੁਰਾਣੇ ਮਸਲੇ ਆ ਜਿਹੜੇ ਨੇ ਯਾਰ ਜਿਹੜੇ ਪਹਿਲੇ 10 ਦਾ 15 ਬੰਦਾਂ ਸਾਲ ਤੋਂ ਪਏ ਪਹਿਲੀ ਸਰਕਾਰਾਂ ਦੇ ਉਹ ਹੱਲ ਕਰਨੇ ਚਾਹੀਦੇ ਲੋਕਾਂ ਨੇ ਵੋਟਾਂ ਦਿੱਤੀਆਂ ਅੱਪਨ ਅਈ ਤੇ ਜਿੱਤੇ ਵੀ ਨਹੀਂ ਪਾ ਲੋਕਾਂ ਦੇ ਵੋਟਾਂ ਦਿੱਤੀਆਂ ਮੈਂ ਤੇ ਲੜਾਈ ਲੜੂੰਗਾ ਇਸੀ ਉਹਨਾਂ ਨੇ ਇਹ ਵੀ ਕਿਹਾ ਇਸ ਵਾਰ ਜਿਹੜੇ ਸਰਪੰਚੀ ਦੀਆਂ ਚੋਣਾਂ ਜਾਂ ਕਾਰਪੋਰੇਸ਼ਨ ਚੋਣਾਂ ਜਿਹੜੀਆਂ ਹੈਗੀਆਂ ਉਸ ਵਲੇ ਵੀ ਆਪਾਂ ਜ਼ਰੂਰ ਸਰਕਾਰ ਤੱਕ ਬਾਅਦ ਚੁੱਕਾਂਗੇ ਕਿ ਉਹ ਕਰਾਈਆਂ ਜਾਣ ਕਿਉਂਕਿ ਗੰਦੇ ਪਾਣੀ ਦਾ ਮਸਲਾ ਬਹੁਤ ਵੱਡੇ ਪੱਧਰ ਤੇ ਵੱਧ ਗਿਆ ਨਹੀਂ ਦੀ ਉਹ ਤਾਂ ਹੋਣਗੇ ਹੁਣ ਉਹ ਤਾਂ ਲਾਜ਼ਮੀ ਲੋਕ ਸਭਾ ਦੀ ਚੋਣ ਤੋਂ ਬਾਅਦ ਹੋਣੀਆਂ ਸੀਗੇ ਉਹ ਤਾਂ ਹੁਣ ਹੋਣਗੀਆਂ ਸੀਐਮ ਸਾਹਿਬ ਕਰਾਉਣਗੇ ਉਹ ਤਾਂ ਕੋਈ ਵੱਡੀ ਗੱਲ ਨਹੀਂ ਕਿਉਂਕਿ ਬਾਅਦ ਜਿਹੜਾ ਗੰਦੇ ਨਾਲੇ ਗੰਦੇ ਪਾਣੀ ਦਾ ਮਸਲਾ ਇਹ ਸੈਂਟਰ ਗਵਰਨਮੈਂਟ ਦਾ ਵੀ ਸਵੱਛ ਪਾਤਰ ਸਕੀਮ ਦੇ ਅਧੀਨ ਤੇ ਪੰਜਾਬ ਸਰਕਾਰ ਦਾ ਦੋਵਾਂ ਦਾ ਮਿਲ ਕੇ ਇਹਨੂੰ ਹੱਲ ਕਰ। ਵਿਰੋਧੀ ਧਰ ਕਹਿੰਦਾ ਕਿ ਨਾਰਾ ਫੇਲ ਹੋ ਗਿਆ ਜੀ 13 0 ਵਾਲਾ। ਕਿਉਂ ਫੇਲ ਹੋ? ਮੋਦੀ ਫੇਲ ਹੋਇਆ ਅਕਦੀ। ਮੋਦੀ ਫੇਲ ਹੋਇਆ ਅਕਦੀ। ਇਹ ਦੱਸੋ ਪਹਿਲਾਂ। ਮੋਦੀ ਚਰਚਾ ਸਪਾਲ ਕੇ। ਜਿਹੜੇ ਦੇਖਦੇ ਹਾਂ ਕਿ ਕਿੰਨਾ ਦੀ ਮਿਲਤ ਪੋਲੀ। ਮੈਨੂੰ ਲੱਗਦਾ ਕਿ ਦੇਖਦੇ ਲੋਕ ਸੁਖ ਦਾ ਸਾਹ ਲੈਣਗੇ ਜਿਹੜੀ ਹਾਲਤ ਮੋਦੀ ਦੀ ਆ। Subscribe to One India channel and never miss an update.